ਹਾਏ ਲਾਇਆ ਮੈਨੂੰ। ਘਰ ਆਈ ਐਸ਼ ਜਿੰਨੀ ਕੁ ਕਰਨੀ ਆ ਉੱਥੇ। ਉੱਥੇ ਤੇ ਪੱਕੀਆਂ ਪਕਾਈਆਂ ਮਿਲ ਜਾਂਦੀਆਂ ਈ, ਇੱਥੇ ਆ ਕੇ ਆਪ ਨੂੰ ਕਰਨਾ ਪੈਣਾ। ਕਦੀ ਮੈਂ ਰਾਜਮਾ ਖਾਣੇ ਆ, ਕਦੀ ਮੈਂ ਕੜ੍ਹੀ ਖਾਣੀ ਆ, ਕਦੀ ਮੈਂ ਆਹ ਖਾਣਾ ਵਾ। ਡਿਮਾਂਡਾਂ ਨਹੀਂ ਮਾਤਾ ਦੀਆਂ ਪੂਰੀਆਂ ਹੁੰਦੀਆਂ। ਇਹ ਕੰਮ ਨੂੰ ਤੇ ਕਹਿੰਦੀ ਸੀ ਵੀ ਆ ਜੇ, ਆ ਕੇ ਤੇ ਕੰਮ ਨੂੰ ਲੱਗੇ। ਘਰ ਦਾ ਹਾਲ ਵੇਖ ਕੀ ਬਣਾਇਆ ਵਾ। ਮੈਂ ਤੇ ਵੇਖ ਵੇਖ ਕੇ ਹੈਰਾਨ ਹੁੰਦੀ ਵੀ ਪੈਸੇ ਜਾਣ ਕਿੱਥੇ ਦੇ ਆ। ਆ ਸਾਰੇ ਬੁਕਸੇ ਵੇਖ ਹਿਲਾ ਛੱਡੇ ਫੜ ਕੇ। ਸਿੰਕ ਆ ਤੇ ਸਿੰਕ ਸਾਰੀ ਖਰਾਬ ਹੋ ਗਈ ਆ। ਹਾਏ, ਸਾਰਾ ਇੱਥੋਂ ਲੱਥ ਗਿਆ ਵਾ। ਕੀ ਆ ਨਾ, ਪਾਣੀ ਇੱਕ ਚ ਆਉਂਦਾ, ਇੱਕ ਚ ਆਉਂਦਾ ਨਹੀਂ ਆ। ਮੈਂ ਤੇ ਵੇਖ ਵੇਖ ਕੇ ਹੋਣ ਡਿਆ ਵੀ ਬਣਾਇਆ ਕੀ ਆ ਰਸੋਈ ਦਾ ਹਾਲ। ਮੈਨੂੰ ਲੱਗਦਾ ਇਹਨਾਂ ਨੇ ਜ਼ਰੂਰ ਆਪਣਾ ਅਕਾਊਂਟ ਵੱਖਰਾ ਖੁਲਾਇਆ ਹੋਣਾ ਵਾ। ਜਿੰਨੇ ਪੈਸੇ ਆਏ ਆ ਨਾ, ਸਾਰੇ ਹੀ ਜਮ੍ਹਾਂ ਕਰਾਉਂਦੀ ਆ। ਬਾਅਦ ਚ ਕਹਿਣਾ ਮੇਰੇ ਕੋਲ ਹੈ ਹੀ ਨਹੀਂ ਕੱਖ, ਤੇ ਜਦੋਂ ਪੁੱਛਣਾ ਨਾ ਤੇ ਲੱਖਾਂ ਦੇ ਹਿਸਾਬ ਨਾਲ ਪੈਸੇ ਨਿਕਲਣੇ ਇਹਨਾਂ ਦੇ। ਉਹਨਾਂ ਲੱਖਾਂ ਦੇ ਹਿਸਾਬ ਨਾਲ ਪੈਸੇ ਨਿਕਲਣੇ ਆ। ਪਤਾ ਨੀ ਕਿੱਥੇ ਗਏ, ਪਹਿਲਾਂ ਉਹਨਾਂ ਨਾਲ ਗੱਲ ਨਾ ਕਰਾਂ, ਤੜਕਾ ਤੇ ਬਾਅਦ ਚ ਲਾਉਂ ਕਰੇ। ਆਵੇ ਤੁਰੇ ਆਉਂਦੇ। ਮੇਰੀ ਗੱਲ ਸੁਣੋ, ਤੁਸੀਂ ਕਿੱਧਰ ਸੈਰਾਂ ਕਰਦੇ ਫਿਰਦੇ ਹੋ?
ਹਾਂ।
ਨਵੀਂ ਕੋਠੀ ਵੇਖਣ ਦੇ ਜੇ ਆ ਕੇ?
ਆਪੇ ਦੇ ਕੋਠੇ ਤੇ ਆਈ ਟਾਵਲ ਪਾ ਕੇ ਆ ਟਾਵਲ ਪਾ ਕੇ ਆਇਆ ਵਾਂ।
ਟਾਵਲ ਪਾ ਕੇ ਆਏ, ਨਾਲ ਕੁਛ ਵੇਖਿਆ ਵਾ? ਕੋਠਾ ਕਾਟਾ ਚੋਂਦਾ ਤੇ ਨਹੀਂ ਆ? ਟਾਈਲਾਂ ਟੂਲਾਂ ਲੱਗੀਆਂ ਕਿ ਲਵਾ ਦਿੱਤੀਆਂ?
ਬਿਲਕੁਲ ਸਾਰਾ ਕੁਛ ਓਕੇ ਆ, ਸਭ ਕੁਝ ਸਹੀ ਆ। ਇਹ ਦੱਸ ਦਿਲ ਲੱਗਾ ਨਾ? ਕਿੰਨਾ ਵਧੀਆ ਲੱਗਣ ਡਿਆ ਨਾ, ਰਾਤ ਦਾ ਆਪਾਂ ਆਏ ਆ।
ਹਾਂ, ਬੜਾ ਦਿਲ ਟਾਈਮ ਪਾਸ ਹੋਣ ਡਿਆ। ਤੁਹਾਡੀ ਮੰਮੀ ਕਹਿੰਦੀ ਨਾ ਰਾਜਮਾ ਖਾਣੇ, ਆ ਵੇਖੋ ਮੈਂ ਰਾਜਮਾ ਉਬਲਣੇ ਧਰ ਦਿੱਤੇ।
ਬੜੀ ਵਧੀਆ ਬੜੀ ਵਧੀਆ ਸਮੈਲ ਆਉਂਦੀ ਆ।
ਤੜਕਾ ਤੜਕਾ ਇੱਕ ਪਾਸੇ ਤਿਆਰ ਕਰਨੀ ਆ। ਤੇ ਮੇਰੀ ਗੱਲ ਸੁਣੋ, ਹਰ ਮਹੀਨੇ ਤੁਸੀਂ ਠੇਕਾ ਚੁੱਕਿਆ ਸੀ ਕਿ ਮਾਤਾ ਨੂੰ ਪੈਸੇ ਭੇਜਣੇ ਆ, ਰਾਸ਼ਨ ਪਾ ਕੇ ਆਪਾਂ ਦਿੰਨੇ ਆ, ਦਵਾਈਆਂ ਦਾ ਵੱਖਰੇ ਦਿੰਨੇ ਆ, ਆਹ ਕੰਮ ਕਰਾਉਣਾ ਆ।
ਹਾਂ ਬੋਲ। ਹੂੰ ਕਾਹਦਾ? ਹਾਂ।
ਕੀ ਹਾਲ ਰਸੋਈ ਦਾ ਕੀਤਾ? ਸਿੰਕ ਵੇਖੀ ਜੀ? ਵੇਖਿਓ ਜਰਾ ਸਿੰਕ ਆ ਆ ਸਹੀ ਹੈ, ਸਹੀ ਹੈ।
ਕੀ ਹੋਇਆ ਸਿੰਕ ਨੂੰ? ਆ ਸਹੀ ਤੇ ਹੈਗੀ ਆ, ਕੀ ਹੋਇਆ ਵਾ?
ਆ ਵੇਖੋ, ਆ ਸਾਰੇ ਬਾਕਸ ਵਗੈਰਾ ਹਲਾਏ ਆ, ਇੱਕ ਰਿਪੇਅਰ ਵਗੈਰਾ ਕੁਛ ਨਹੀਂ ਕਰਾਈ।
ਉਹ ਯਾਰ ਪਤਾ ਕੀ ਗੱਲ ਆ, ਪਾਣੀ ਕਰਕੇ ਗਲ ਗਏ ਆ ਕਬਜੇ, ਗਲ ਗਏ ਆ ਕਬਜੇ, ਲਵਾ ਲਾਂਗੇ ਇਹਨੂੰ ਆਪਾਂ, ਫੇਰ ਸਹੀ ਹੋ ਜੂਗੀ।
ਹਾਏ, ਮੈਂ ਕਹਿੰਦੀ ਕੱਲੀ ਜਾਣੀ ਇੱਥੇ ਕੀ ਕਰਦੀ, ਕਿੰਨੇ ਕੁ ਭਾਂਡੇ ਧੋ ਲੈਂਦੀ ਜਿਹੜੇ ਪਾਣੀ ਕਰਕੇ ਗਲ ਗਏ ਆ।
ਉਹ ਯਾਰ ਮੇਰੀ ਗੱਲ ਸੁਣ, ਬਜ਼ੁਰਗ ਸਰੀਰ ਆ, ਤੈਨੂੰ ਪਤਾ ਤਾਂ ਹੈਗਾ ਵਾ। ਨਾਲੇ ਕਿੰਨਾ ਵਧੀਆ ਫੀਲ ਹੋਣ ਡਿਆ ਵਾ, ਹੁਣ ਰਾਜਮਾ ਚੌਲ ਖਾਵਾਂਗੇ। ਛੇਤੀ ਛੇਤੀ ਬਣਾ, ਗੱਲਾਂ ਬੜੀਆਂ ਕਰਦੀ ਤੂੰ ਇੱਕ ਤੇ।
ਛੇਤੀ ਛੇਤੀ ਦੀ ਗੱਲ ਛੱਡੋ ਤੁਸੀਂ।
ਹੂੰ।
ਮੈਂ ਮੈਂ ਤੇ ਕਹਿੰਦੀ ਆ ਬਾਬਾ ਜੀ ਛੇਤੀ ਛੇਤੀ ਸ਼ੰਮੀ ਨੂੰ ਭੇਜੋ ਤੇ ਮੈਂ ਵੀ ਆਪਣੇ ਘਰ ਜਾਵਾਂ। ਮੇਰਾ ਨੀ ਜੇ ਇੱਥੇ ਦਿਲ ਲੱਗਦਾ ਨਾ, ਕਿਤੇ ਸਫਾਈਆਂ ਵਾਲੀ ਲਾਈ, ਕਿਤੇ ਸਫਾਈਆਂ ਨਹੀਂ ਚੱਜ ਨਾਲ ਕਰਾਈਆਂ। ਮਾਰਬਲ ਦਾ ਹਾਲ ਤੇ ਵੇਖੋ।
ਮੇਰੀ ਗੱਲ ਸੁਣ ਯਾਰ, ਮੰਮੀ ਇਕੱਲੇ ਹੀ ਰਹਿੰਦੇ ਆ, ਉਹਨਾਂ ਨੇ ਤੇ ਆਪ ਹੀ ਕਿਹਾ ਵਾ ਮੈਂ ਸਭ ਕੁਝ ਕਰ ਲੈਂਦੀ ਆ, ਤੇ ਫਿਰ ਮੈਂ ਐਵੇਂ ਜ਼ਬਰਦਸਤੀ ਰੱਖੀ ਜਾਵਾਂ ਸਫਾਈ ਵਾਲੀ?
ਅੱਛਾ, ਜਾਣੀ ਕਿ ਮਾਂ ਪੋਤਾ ਨੇ ਦੋਵਾਂ ਨੇ ਸਫਾਈਆਂ ਵਾਲੀ ਹਟਾ ਦਿੱਤੀ ਆ ਵੀ ਸੀਮਾ ਦੀ ਆ ਕੇ ਹੱਡ ਲਾਓ। ਸਵੇਰੇ ਮੈਨੂੰ ਘੰਟਾ ਲੱਗ ਗਿਆ ਵਾ ਲੀਰਾਂ ਮਾਰਦਿਆਂ ਇੱਥੇ।
ਹੋਰ ਕੁਝ ਬੋਲਣਾ?
ਤੇ ਬੋਲਣ ਤੇ ਨਹੀਂ, ਸੁਣੋ, ਮਾਤਾ ਨੂੰ ਬੁਲਾ ਕੇ ਲਿਆਓ, ਉਹਨੂੰ ਮੈਂ ਪੁੱਛਣੀ ਆ ਵੀ ਪੈਸੇ ਜਾਣ ਕਿੱਥੇ ਗਏ ਈ।
ਉਹ ਮੇਰੀ ਗੱਲ ਸੁਣ, ਨਾਸ਼ਤਾ ਕਰਾ ਕੇ ਤੇ ਮੈਨੂੰ ਪੈਕ ਕਰਕੇ ਦੇ, ਮੈਂ ਵੀ ਜਾਵਾਂ ਦੁਕਾਨ ਤੇ, ਮੈਂ ਵੀ ਕੋਈ ਕੰਮ ਕਰ ਲੱਭ ਲਾਂ।
ਤੁਸੀਂ ਕਿਹੜੀ ਦੁਕਾਨ ਖੋਲਤੀ ਆ? ਉਹ ਪੁਰਾਣੀ ਜਿਹੜੀ ਟੋਫੀਆਂ ਵਾਲੀ ਖੋਲੀ ਜੇ? ਉਹ ਰਹਿਣ ਦੋ।
ਟੋਫੀਆਂ ਦੀ ਨਹੀਂ ਖੋਲੀ, ਮੇਰੇ ਦੋਸਤ ਦੀ ਦੁਕਾਨ ਆ।
ਹਾਂ ਆ
ਮੇਰੀ ਗੱਲ ਸੁਣ, ਪਹਿਲਾਂ ਮੇਰੀ ਗੱਲ ਸੁਣ। ਉਹ ਜਿਹੜਾ ਮੇਰਾ ਯਾਰ ਦੋਸਤ ਨਹੀਂ ਹੈਗਾ ਹੈਪੀ, ਮੈਂ ਉਹਨੂੰ ਕਿਹਾ, ਮੈਂ ਕਿਹਾ ਮੇਰੀ ਵਹੁਟੀ ਕੁਛ ਨਾ ਕੁਛ ਬਣਾਉਣ ਦੀ, ਸਮੈਲ ਬੜੀ ਵਧੀਆ ਆਉਂਦੀ ਹੈ, ਤੇਰੀ ਰੋਟੀ ਮੈਂ ਲੈ ਕੇ ਆਵਾਂਗਾ ਦੁਕਾਨ ਤੇ। ਤੇ ਮੈਂ ਉਹਦੀ ਦੁਕਾਨ ਤੇ ਚੱਲਿਆ ਵਾਂ।
ਚਾਰ ਪੰਜ ਲਾਗੇ ਚਾਰ ਪੰਜ ਜਾਣੇ ਹੋਰ ਹੋਣੇ, ਉਹਨਾਂ ਨੂੰ ਵੀ ਇਨਵੀਟੇਸ਼ਨ ਦੇ ਆਓ। ਤੇ ਤੁਸੀਂ ਮੈਨੂੰ ਕਿਲੋ ਹੀ ਰਾਜਮਾ ਕਹਿਣਾ ਸੀ, ਮੈਂ ਕਿਲੋ ਹੀ ਧਰ ਦਿੰਦੀ। ਮੈਂ ਦੋ ਕੋਲੀਆਂ ਐਵੇਂ ਧਰੀਆਂ ਵਾ।
ਉਹ ਮੇਰੀ ਗੱਲ ਸੁਣ ਇੱਕ ਕੋਲੀ ਉਹਨੇ ਰਾਜਮਾ ਦੀ ਖਾਣੀ ਆ ਤੇ ਇੱਕ ਮੇਰੀ ਆ, ਹੋਰ ਕਿੰਨੇ ਕੁ ਜਣੇ ਆਪਾਂ ਰਾਜਮਾ ਖਾ ਲੈਣੇ ਆ? ਉਹ ਯਾਰ ਮੇਰੀ ਗੱਲ ਸੁਣ, ਤੂੰ ਤਪੀ ਕੋ ਰਹਿੰਦੀ ਆ? ਇੱਧਰ ਮੰਮੀ ਨਾ ਸਹੀ ਤਰੀਕੇ ਨਾਲ ਬਿਹੇਵ ਕਰੀ।
ਕਰਨੀ ਆ, ਹੈ ਕਿੱਥੇ ਆ? ਬੜੀ ਐਸ਼ ਦੀ ਜ਼ਿੰਦਗੀ ਜੀਂਦੇ ਹੋਣੇ ਆ, ਏਸੀ ਲਾ ਕੇ ਆਰਾਮ ਨਾਲ ਲੰਮੇ ਪਏ ਹੋਣੇ ਆ। ਤੇ ਹੁਣ ਤੇ ਮੈਨੂੰ ਪੱਕੀ ਪਕਾਈ ਰੋਟੀ ਮਿਲ ਜਾਣੀ, ਕੱਪੜੇ ਧੁੱਪੇ ਧਵਾਏ ਮਿਲ ਜਾਣੇ, ਭਾਂਡੇ ਰਸੋਈ ਚ ਆਪੇ ਸਾਫ਼ ਹੋ ਜਾਣੇ, ਸਫਾਈਆਂ ਉਹਨੇ ਕਰ ਲੈਣੀਆਂ ਵਾ। ਮੈਂ ਕਿੱਧਰ ਕਿੱਧਰ ਕਰਾਂ? ਚੁੱਪ ਕਰਕੇ ਨਾ,
ਮੰਮੀ ਸਿਰ ਵਾਹੁਣ ਦੇ ਆਉਣ ਲੱਗੇ, ਇੱਧਰ ਹੀ ਆਉਣ ਲੱਗੇ ਆ।
ਚੁੱਪ ਕਰਕੇ ਨਾ ਅੱਜ ਜਿੰਨੇ ਕੁ ਦਸ ਕੁ ਦਿਨ ਮੈਂ ਇੱਥੇ ਹੈਗੀ ਆ ਨਾ, ਕੰਮ ਵਾਲੀ ਨੂੰ ਕਹਿ ਕੇ ਆਓ ਉੱਥੇ ਜਾ ਕੇ ਸਾਹਮਣੇ ਆਂਟੀ ਨੂੰ ਕਹੋ ਵੀ ਕੰਮ ਵਾਲੀ ਆਪਣੀ ਭੇਜੋ।
ਅੱਛਾ ਇੱਕ ਇੱਕ ਮਿੰਟ ਮੇਰੀ ਗੱਲ ਸੁਣ, ਮੈਂ ਅੱਜ ਤੋਂ ਬਾਅਦ ਕੋਈ ਕੱਪੜੇ ਨਹੀਂ ਕੋਠੇ ਪਾਉਣ ਵਾਲੇ। ਜੇ ਮੰਮੀ ਨੇ ਵੇਖ ਲਿਆ ਨਾ ਤੇ ਉਹਨਾਂ ਨੇ ਮੇਰੀ ਕਲਾਸ ਲਾ ਦੇਣੀ ਓ।
ਤੇ ਮੈਂ ਇਕੱਲੀ ਨੇ ਨੀ ਸਾਰਾ ਕੰਮ ਕਰਨਾ, ਮੈਂ ਮਾਂ ਤੁਹਾਡੀ ਨੂੰ ਭੇਜਾਂਗੀ ਫਿਰ।
ਕਿਉਂਕਿ ਮੇਰੀ ਗੱਲ ਸੁਣ ਯਾਰ, ਉੱਥੇ ਮੈਂ ਕਰ ਲੈਣਾ ਵਾ, ਇੱਥੇ ਥੋੜਾ ਮੈਂ ਕਰੂੰਗਾ। ਤੇ ਨਾ ਮੈਂ ਕੋਈ ਕੰਮ ਕਰਨਾ ਹੀ ਤੇਰਾ, ਜੋ ਵੀ ਕਰਨਾ ਆਪੇ ਤੂੰ ਕਰਨਾ ਵਾ।
ਉਹ ਤੁਰੇ ਹੁੰਦੇ ਮੰਮੀ। ਮੰਮੀ,
ਆ ਧੀਏ।
ਮੰਮੀ, ਤੁਹਾਡੇ ਨਾਲ ਮੈਂ ਇੱਕ ਗੱਲ ਕਰਨੀ ਆ।
ਹਾਂ। ਆ ਚੱਲ ਆ ਫਿਰ ਅੰਦਰ ਆ ਜਾ, ਇੱਥੇ ਗਰਮੀ ਬੜੀ ਆ, ਆ ਜਾ ਅੰਦਰ ਆ ਜਾ।
ਚੱਲ ਅੰਦਰ ਹੀ ਚੱਲ ਜਾ।
ਆਹੋ, ਤੁਹਾਨੂੰ ਗਰਮੀ ਬੜੀ ਲੱਗਦੀ ਹੈ ਤੇ ਗੱਲ ਵੀ ਨਹੀਂ
ਆ ਆਹੋ
ਉਹ
ਹੁੰਦੀ ਹੁਣ ਤੁਹਾਡੇ ਕੋਲ।
ਆ ਖਲੋਤੀ ਆ ਹੁਣ ਆ ਆ
ਸਿਆਣੇ ਤੇਰਾ ਹੀ ਸੋਚਿਆ ਵਾ, ਰਸੋਈ 'ਚ ਕਦੋਂ ਦੀ ਲੱਗੀ ਆ। ਦੱਸ।
ਗੈਸ ਸੇਮ ਹੀ ਆ, ਮੈਂ ਮੈਂ ਗੈਸ ਸੇਮ ਕਰ ਲਾਂ।
ਆ ਚੱਲ ਆ ਜਾ, ਚੱਲ ਆ ਮੈਂ ਅੰਦਰ ਆ ਜਾ, ਬਾਹਰ ਨਾ ਗਰਮੀ ਬੜੀ ਆ ਇਸ ਕਰਕੇ ਚੱਲ ਆ ਜਾ।
ਮਾਤਾ ਨੂੰ ਤੇ ਗਰਮੀ ਬੜੀ ਲੱਗਦੀ ਆ
ਗਰਮੀ ਹੈ ਹੀ ਬੜੀ ਆ
ਆਏ ਹਾਏ, ਇਹ ਹੈ ਹੀ ਗਰਮੀ
ਸਾਰਾ ਦਿਨ।
ਤੇ
ਬੜੀ ਆ ਪੁੱਤਰ,
ਮੇਰੇ
ਗਰਮੀ ਬੜੀ ਜ਼ਿਆਦਾ ਵਾ।
ਬਹੁਤ ਜ਼ਿਆਦਾ।
ਉਹ ਤਾਂ ਗੱਲ ਸਹੀ, ਗਰਮੀ ਵੇਖ ਲਓ, ਬਾਹਰ ਨਿਕਲੇ ਏਸੀ ਵੀ ਚੱਲਦਾ ਪਿਆ ਜੇ, ਵੀ ਕਿਤੇ ਏਸੀ ਬੰਦ ਕਰ ਜੀਏ।
ਚੱਲ ਬੈਠ ਇੱਥੇ ਬੈਠ।
ਉਹ ਯਾਰ ਕੁਛ ਨਹੀਂ ਹੁੰਦਾ।
ਆਏ ਹਾਏ, ਤੇਰਾ ਸੋਚਿਆ ਮੈਂ, ਮੈਂ ਕਿਹਾ ਤੂੰ ਰਾਜਮਾ ਬਣਾ ਕੇ ਆਣੇ, ਮੈਂ ਤੇ ਚੱਲ ਕਮਰਾ ਥੋੜਾ ਬਹੁਤਾ ਠੰਡਾ ਹੋਇਆ ਹੋਏਗਾ, ਤੇ ਮੈਂ ਕਿਹਾ
ਤੂੰ ਉੱਥੇ ਉੱਪਰ ਚਲੋ।
ਅੱਛਾ।
ਚੱਲ ਮੇਰੀ ਧੀ ਨੂੰ ਪਤਾ ਗਰਮੀ ਨਾ ਲੱਗੇ। ਮੈਂ ਤੇਰਾ ਸੋਚਦੀ ਆ, ਮੇਰੇ ਕੋਈ ਗੱਲ ਨਹੀਂ ਹੈਗੀ।
ਆਏ ਮਾਤਾ, ਇੰਨਾ ਸੋਚਣੀ ਆ ਵੀ ਇਹਨੂੰ ਗਰਮੀ ਨਾ ਲੱਗੇ ਤੇ ਕਿਤੇ ਰਸੋਈ 'ਚ
ਹਾਂ
ਮੰਮੀ ਉੱਪਰ ਉੱਪਰ ਹੋ ਕੇ ਬੈਠੋ, ਥੋੜਾ ਉੱਪਰ ਹੋ ਕੇ ਬੈਠੋ,
ਸਵੇਰੇ ਆ ਕੇ ਸਬਜ਼ੀ ਬਣਾ ਦੇਣੀ, ਮੈਂ ਤੁਹਾਡੇ ਹੱਥ ਦੀ ਖਾ ਲੈਂਦੀ, ਸਾਰੀ ਉਮਰ ਮੇਰੇ ਹੱਥਾਂ ਦੀ ਖਾਣੀ ਰਹਿਣੀ ਆ।
ਹਾਂ
ਉੱਪਰ ਹੋ ਕੇ ਬੈਠੋ।
ਆ ਹਾਏ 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 ਧੀਏ, ਇੰਨੇ ਚਿਰ ਪਿੱਛੇ ਤੇ ਆਈ ਤੇ ਤੇਰੇ ਹੱਥਾਂ ਦੀ ਨਾ ਖਾਵਾਂ ਤੇ ਕਿਹਦੀ ਖਾਵਾਂ?
ਸਵੇਰੇ ਸਵੇਰੇ ਉੱਠ ਕੇ ਤੁਸੀਂ ਡਿਮਾਂਡ ਰੱਖ ਦਿੱਤੀ, ਪਹਿਲਾਂ ਆਲੂ ਵਾਲੀਆਂ ਬਣਾ ਦੇ,
ਉਹ ਮੇਰੀ ਸੁਣੋ ਗੱਲ,
ਹਾਂ ਹਾਂ ਹੈਂ, ਰਾਤੀ ਜੋ ਮਰਜ਼ੀ ਬਣਾ ਲਈ, ਉੱਥੇ ਕਿਹੜੀ ਗੱਲ ਹੈਗੀ ਆ?
ਹੁਣ ਰਾਜਮਾ ਬਣਾ ਦੇ, ਹੁਣ ਰਾਤੀ ਕੀ ਖਾਣਾ ਵਾ ਉਹ ਵੀ ਦੱਸ ਦੋ ਮੈਨੂੰ।
ਰਾਤੀ ਕੋਈ ਨਰੋਈ ਦੀ ਸਬਜ਼ੀ ਬਣਾ ਲਈ।
ਜਿਹੜੀ ਚੀਜ਼ ਕਹੇਂਗੀ ਨਾ ਤੈਨੂੰ ਉਹੀ ਲਿਆ ਦਿੰਦਾ ਵਾ। ਜੇ ਤੂੰ ਕਹੇਂਗੀ ਰੈਡੀਮੇਡ ਤੇ ਰੈਡੀਮੇਡ ਲਿਆ ਦੂੰਗਾ।
ਦੋ ਕੋਲੀਆਂ ਮੈਂ ਬਣਾ ਦਿੱਤੀਆਂ, ਰਾਤੀ ਵੀ ਖਾ ਲਿਓ ਇਹੋ ਹੀ ਰਾਜਮਾ।
ਆਏ ਹਾਏ, ਰਾਤੀ ਰਾਤੀ ਨਹੀਂ ਮੇਰੇ ਕੋਲ ਖਾਧੀ ਜਾਂਦੀ, ਮੈਂ ਨਹੀਂ ਖਾ ਸਕਦੀ।
ਕੀ?
ਮੈਂ ਤੇ ਤਾਜ਼ੀ ਤਾਜ਼ੀ ਸਬਜ਼ੀ ਬਣਾਉਂਦੀ ਆ। ਵੇਖ ਲੈ, ਮੈਂ ਇਕੱਲੀ ਹੁੰਦੀ ਨਾ, ਸਵੇਰੇ ਸਬਜ਼ੀ ਹੋਰ, ਸ਼ਾਮੀ ਹੋਰ।
ਹਾਂ, ਵਧੀਆ ਵਾ, ਤਾਜ਼ੀ ਤਾਜ਼ੀ ਖਾਣੀ ਚਾਹੀਦੀ ਆ, ਜਿਹੜੀ ਬਾਸੀ ਹੋ ਜਾਏ ਨਾ ਬਈ, ਉਹ ਨਹੀਂ ਖਾਣੀ ਚਾਹੀਦੀ।
ਹਾਂ, ਮੈਂ ਤਾਜ਼ੀ ਖਾਣੀ ਚਾਹੀਦੀ। ਹਾਂ, ਤੈਨੂੰ ਪਤਾ।
ਚੱਲ ਠੀਕ ਆ, ਤਾਂ ਹੀ ਤੁਹਾਨੂੰ ਨਾ ਮੈਂ ਕਹਿਣੀ ਆ ਵੀ ਖਰਚਾ ਦਿੰਦੇ ਤੇ ਇੰਨੇ ਪੈਸੇ ਜਾਂਦੇ ਕਿੱਥੇ ਆ?
ਹਾਂ
ਸਬਜ਼ੀ ਤੇ ਤੁਸੀਂ ਤਾਜੀ ਤਾਜੀ ਖਾ ਲਈ ਆ, ਸਫਾਈਆਂ ਵਾਲੀ ਕਿੱਦਣ ਹੁੰਦੀ ਆ?
ਹਾਂ।
ਆ ਕੀ ਹਾਲ ਕੀਤਾ ਜੇ ਘਰ ਦਾ?
ਸਫਾਈਆਂ ਵਾਲੀ ਆਂਦੀ ਹੈ, ਆਂਦੀ ਦੋ ਚਾਰ ਦਿਨਾਂ ਪਿੱਛੋਂ ਆਂਦੀ ਹੈ। ਮੈਨੂੰ ਪੰਜਾਹ ਰੁਪਏ ਦਿੰਦੀ ਆ ਤੇ ਸਫਾਈਆਂ ਕਰਾ ਲੈਂਦੀ ਆ।
ਹਾਂ, ਪੱਕੀ ਨਹੀਂ ਲਵਾਈ?
ਨਹੀਂ, ਪੱਕੀ ਮੈਂ ਕੀ ਕਰਨੀ ਹੈ? ਇੱਥੇ ਕਿਹੜਾ ਮੇਰੇ ਨਿੱਕੇ ਨਿੱਕੇ ਜਿਹੜੇ ਨਿਆਣੇ ਨੇ? ਹੈਂ?
ਹਾਏ, ਮਾਤਾ ਨੇ ਟੈਲਾਂ ਦਾ ਵੇ ਕੀ ਹਾਲ ਕਰ ਦਿੱਤਾ।
ਹਾਂ
ਇਹ ਨਾ ਸੋਚ ਵੀ ਮਹੀਨੇ ਦਾ ਉਹਨੂੰ ਆਪਾਂ ਸੱਤ ਅੱਠ ਸੌ ਜਾਂ ਹਜ਼ਾਰ ਰੁਪਇਆ ਦੇਣਾ ਵਾ ਤੇ ਟੈਲਾਂ ਦਾ ਹੋ ਜਾਣੇ ਰੰਗ ਰੂਪ ਬ- ਬਦਲ ਜਾਣਾ ਵਾ, ਤੇ ਫਿਰ ਇਹਨਾਂ ਨੂੰ ਪਟਾ ਕੇ ਆਪਾਂ ਲਵਾਉਂਦੇ ਰਵਾਂਗੇ, ਖਰਚ ਸਾਡਾ ਵਧਾ ਛੱਡੇਗੀ।
ਹਾਂ।
ਪੈਸੇ ਜੋੜਨੇ ਆ ਕਿਤੇ ਕਿ ਜੋੜਨ ਨਹੀਂ ਵੱਖਰਾ ਕੋਈ ਬੈਂਕ ਜਾਂ ਅਕਾਊਂਟ ਖੋਲਿਆ ਵਾ?
ਆਏ ਹਾਏ, ਮੈਂ ਕਿੱਥੇ ਅਕਾਊਂਟ ਖੋਲਣਾ ਈ? ਦੱਸ, ਮੇਰਾ ਆਪਣਾ ਕੱਲੀ ਦਾ ਖਰਚਾ ਥੋੜਾ, ਤੈਨੂੰ ਪਤਾ।
ਮੰਮੀ, ਮੇਰੀ ਸੁਣੋ ਗੱਲ, ਹੁਣ
ਆ ਆ
ਖਰਚਾ ਕਦਾ?
ਹੁਣ ਇਹ ਆ ਗਈ ਆ ਨਾ, ਇਹ ਸਾਰਾ ਘਰ ਸਾਂਭੂਗੀ, ਆਪੇ ਟੈਲਾਂ ਸਾਫ਼ ਕਰੂਗੀ, ਆਪੇ ਸਾਰੀ ਸਫਾਈ ਕਰੂਗੀ।
ਆ ਚੱਲ ਠੀਕ। ਆ ਆ ਆ
ਕੰਮ ਵਾਲੀ ਜਿਹੜੀ ਹਫਤੇ ਬਾਅਦ ਆਉਂਦੀ, ਉਹਨੂੰ ਕਹ ਉਹ ਵੀ ਨਾ ਦੋ, ਉਹ ਵੀ ਸਾਡੇ ਸ- ਚਾਰ
ਆ
ਅੱਛਾ
ਪੈਸੇ ਬਚਣਗੇ,
ਆਹੋ
ਅੱਛਾ
ਠੀਕ ਆ ਨਾ? ਉਹ ਤੈਨੂੰ ਸ਼ਦੈਣੇ ਕੋਈ ਸੋਨੇ ਦੀ ਚੀਜ਼ ਬਣਾ ਦਾਂਗੇ।
ਆਹੋ, ਠੀਕ। ਆ
ਜਦੋਂ ਦੇਖ ਨਾ, ਪੰਜਾਹ ਰੁਪਏ ਹਫਤਾ ਬਚਦਾ ਹੀ ਆ ਤੇ ਮਹੀਨੇ ਦਾ ਦੋ ਸੌ, ਚਲੋ ਦੋ ਸੌ ਤੂੰ ਲੈ ਲਿਆ ਕਰੀ।
ਆ ਆ ਆ
ਅੱਛਾ, ਮੇਰੀ ਮਾਂ ਘਰ ਤੇ ਇੰਨੀਆਂ ਕੰਮ ਵਾਲੀਆਂ ਲੱਗੀਆਂ ਹੈ ਤੇ ਇੱਥੇ ਆ ਕੇ ਮੈਂ ਲੀਰਾ ਮਾਰਾਂ? ਤੁਹਾਡੇ ਦੋ
ਅੱਲਾ,
ਲੈ ਦੱਸ।
ਸੌ ਨੂੰ ਮੈਂ ਕੀ ਜਾਣਨੀ ਆ, ਹਜ਼ਾਰਾਂ ਰੁਪਇਆ ਮੈਨੂੰ ਹੱਥ 'ਚ ਫੜਾਉਂਦੇ ਆ।
ਇਹ ਕੰਮ ਵਾਲੀ ਦੀ ਗੱਲ ਕਰਦੀ, ਸਾਰਾ ਕੰਮ ਸ਼ੰਮੀ ਕੋ ਕਰਾਇਆ ਵਾ।
ਆਹੋ, ਲੈ। ਆ
ਕੰਮ ਵਾਲੀ ਕਿੱਥੇ ਲੱਗੀ ਹੈ ਮੈਡਮ ਜੀ?
ਸ਼ੰਮੀ ਨੂੰ ਨਾ ਆਇਆ ਅਜੇ ਦੋ ਤਿੰਨ ਮਹੀਨੇ ਹੋ ਗਏ ਆ ਤੇ ਪਹਿਲੋਂ ਕੰਮ ਵਾਲੀਆਂ ਹੀ ਲਾਈਆਂ ਸੀ।
ਤੇ ਜਿਹੜੀ ਪਹਿਲੋਂ ਲਿਆਂਦੀ ਸੀ ਉਹ ਵੀ ਦੱਸ ਨਾ, ਉਹ ਉਸ
ਆਹੋ
ਕੀ ਗੱਲ?
ਉਹਦੇ ਸਿਰ ਤੇ ਕਿੰਨਾ ਬੋਝ ਪਾਇਆ ਸੀ।
ਇੱਕ ਮਿੰਟ, ਮੇਰੀ ਗੱਲ ਸੁਣ। ਇੱਧਰ ਆ ਕੇ ਮਾਂ ਵੱਲ ਹੋ ਗਏ ਜੇ, ਕੀ ਗੱਲ? ਹੁਣ ਸੱਸ ਦੀਆਂ ਭੁੱਲ ਗਈਆਂ ਤੁਹਾਨੂੰ ਗੱਲਾਂ? ਖਾਦਾ ਪੀਤਾ ਭੁੱਲ ਗਿਆ ਜਿਹੜਾ
ਯਾਰ, ਜਦੋਂ ਦੀ ਤੂੰ ਆਈ
ਆ
ਦਿਨ ਰਾਤ ਖਵਾਉਂਦੇ ਹੀ ਤੁਹਾਨੂੰ?
ਆ, ਮੇਰੀ ਮੰਮੀ ਨੂੰ ਇੰਨੀਆਂ ਗੱਲਾਂ ਕਰੀ ਜਾਂਦੀ, ਮੰਮੀ ਤੈਨੂੰ ਕੁਛ ਕਹਿ ਨਹੀਂ ਦੇ। ਇਹਦਾ ਮਤਲਬ ਇਹ ਥੋੜਾ ਵੀ ਚੁੱਪ ਆ ਤੇ ਜੋ ਮਰਜ਼ੀ ਕਹੀ ਜਾਓ।
ਮੰਮੀ ਨੂੰ ਤਾਂ ਮੈਂ ਕਹਿਣਾ, ਵੇਖੋ ਕੋਠੀ ਸਾਡੀ ਖਰਾਬ ਹੁੰਦੀ, ਮੰਮੀ ਵੇਖੋ ਰਸੋਈ ਦਾ ਬੜਾ ਬੁਰਾ ਹਾਲ ਜੀ, ਮੈਨੂੰ ਵੇਖ ਕੇ ਸਵੇਰਾ ਬੜਾ ਧੱਪ ਚੜਿਆ ਜੇ।
ਆ
ਸਾਰੇ ਤੁਸੀਂ ਬਾਕਸ ਖਰਾਬ ਕੀਤੇ ਆ, ਸ਼ਿੰਕ ਦਾ ਤੇ ਕਿਤੇ ਮੂੰਹ ਬਦਲਿਆ ਪਿਆ ਵਾ ਹੈ, ਉਹ ਲੱਗਣ ਨੀ ਸਟੀਲ ਦੀ।
ਆਏ ਹਾਏ, ਤੇ ਉਹਦੇ ਕਬਜ਼ੇ ਦੋ ਲੱਥ ਕੇ ਤੇ ਲਵਾ ਦਾਂਗੇ। ਤੂੰ ਇੰਨਾ ਸਿਰ ਤੇ ਘਰ ਚੁੱਕਿਆ ਆ, ਤੂੰ ਗਈ ਕਿਉਂ? ਤੈਨੂੰ ਨਹੀਂ ਪਤਾ ਲੱਗਦਾ ਫਿਰ ਮੈਂ ਘਰ ਆਵਾਂ?
ਤੇ ਆ ਤੇ ਗਈ ਆਂ ਹੁਣ ਘਰ, ਹੋਰ ਮੈਂ ਕਿਸ ਤਰ੍ਹਾਂ ਆਉਣਾ ਵਾ ਘਰ?
ਆ ਤੇ ਫਿਰ ਚੱਲ ਹੁਣ ਆ ਗਈ ਆ ਨਾ, ਤੇ ਫਿਰ ਸਾਰਾ ਕੰਮ ਹੁਣ ਤੂੰ ਹੀ ਕਰਿਆ ਕਰਨਾ ਈ।
ਲੈ ਦੱਸ, ਸਾਰਾ ਕੰਮ ਇੱਕ ਹੁੰਦਾ ਵਾ?
ਆ ਤੇ ਫਿਰ
ਤੇ ਸਹੀ ਕਹਿੰਦੇ ਆ, ਤੇ ਮੰਮੀ ਕੋਣ ਆ ਸਾਰਾ ਇਸ ਉਮਰੇ
ਹੁਣ ਮੇਰੇ ਕੋਲ ਥੋੜੀ ਸਾਰਾ ਕੰਮ ਹੋਣਾ ਮੈਂ।
ਮਸਾਂ ਹੀ ਆਪਣੇ ਤੇ ਕੱਪੜੇ ਧੋਪਦੇ।
ਆ ਹਾਂ।
ਮੰਮੀ, ਮੇਰੀ ਸੁਣ ਲਾ ਗੱਲ, ਹੁਣ ਅੱਜ ਤੋਂ ਬਾਅਦ ਕੱਪੜੇ ਨਹੀਂ ਆਪਣੇ ਧੋਣੇ, ਇਹ ਆਪੇ ਧੋਏਗੀ।
ਨਹੀਂ ਨਹੀਂ, ਆਹੋ ਪੁੱਤਰ, ਮੈਂ ਲਿਆਂਦਾ ਇਹਨੂੰ ਕਾਹਦੇ ਲਈ ਹੈ? ਇਸੇ ਕਰਕੇ ਤੇ ਲਿਆਂਦਾ ਵੀ ਚਲੋ ਇੰਨਾ ਹੀ ਸੇਵਾ ਕਰਨੀ ਹੈ।
ਆਹੋ, ਤੇ ਇੰਨੇ ਹੀ ਸੇਵਾ ਕਰ। ਜਦੋਂ ਇਹਨੇ ਆਉਣਾ ਸੀ ਨਾ, ਇਹਨੇ ਮੈਨੂੰ ਬੜਾ ਕੁਝ ਕਿਹਾ ਸੀ, ਤੁਹਾਡੀ ਮੰਮੀ ਨੂੰ ਮੈਂ ਕੋਈ ਕੰਮ ਨਹੀਂ ਕਰਨ ਦੇਣਾ, ਸਾਰੇ ਕੱਪੜਾ ਲੀੜਾ ਕੀ ਝਾੜ ਪੁੰਜ ਸਭ ਕੁਝ ਮੈਂ ਕਰੂੰਗੀ।
ਹਾਂ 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 ਹਾਂ।
ਤੇ ਮੇਰਾ ਮਨ ਇੰਨਾ ਖੁਸ਼ ਹੋਇਆ ਨਾ ਵੀ ਚੱਲ ਮੇਰੇ ਮੰਮੀ ਬਾਰੇ ਇਹਨੇ ਸੋਚਿਆ।
ਖੁਸ਼ ਹੋਇਆ। ਹਾਂ ਹਾਂ, ਸੋਚ ਇਹਨੇ ਸੋਚਿਆ ਤੇ ਹੈ ਵਾ ਨਾ ਕੁਛ ਨਾ ਕੁਛ।
ਉਹ ਬਸ ਕਰੋ, ਤੁਹਾਡੇ ਦੋਨਾਂ ਦੀ ਗੱਲਾਂ ਵਿੱਚ ਆ ਕੇ ਮੈਂ ਇੱਥੇ ਆ ਗਈ ਆ ਤੇ ਮੈਨੂੰ ਲਿਆ ਕੇ ਤੇ ਬਿਠਾ ਕੇ ਤੇ ਮੈਨੂੰ ਫਸਾ ਦਿੱਤਾ, ਕੰਮ ਵਾਲੀ ਬਣਾ ਛੜਿਆ ਵਾ।
ਹਾਂ। ਆਏ ਹਾਏ, ਕੰਮ ਵਾਲੀ ਧੀ ਹੈ, ਆਪਣੇ ਘਰ ਦਾ ਕੰਮ ਕਰਨਾ ਕਿ ਬਾਹਰ ਦਾ ਥੋੜੀ ਕਰਨਾ ਹੈ?
ਮੈਂ ਤੇ ਇੱਕ ਇੱਕ ਟਾਈਮ ਸਬਜ਼ੀ ਬਣਾਉਣੀ ਜੇ, ਖਾਣੀ ਆ ਖਾਓ, ਨਹੀਂ ਖਾਣੀ ਤੇ ਬਣਾ ਕੇ ਮੈਨੂੰ ਦੋ ਤੇ ਨਾਲੇ ਖਵਾਓ। ਬਾਅਦ ਚੋਂ ਵੀ ਤੇ ਖਾਂਦੇ ਹੁੰਦੇ ਸੀ।
ਅੱਛਾ ਅੱਛਾ, ਚੱਲ ਤੂੰ ਸਾਰੀਆਂ ਗੱਲਾਂ ਛੱਡ, ਮੈਂ ਇੱਕ ਗੱਲ ਇੱਕ ਹੋਰ ਸੁਣੀ ਹੈ।
ਕਿਹੜੀ ਗੱਲ ਸੁਣੀ ਆ?
ਉਹ ਜਿਹੜੀ ਤੇਰੀ ਉਹ ਪਹਿਲੀ ਭਰਜਾਈ ਹੈਗੀ ਸੀ, ਮੈਂ ਸੁਣਿਆ ਤੁਸੀਂ ਉਹਨਾਂ ਨੂੰ ਮਾਰ ਦਿੱਤਾ।
ਮਾਰ ਦਿੱਤਾ?
ਹਾਂ।
ਤੁਹਾਨੂੰ ਕੌਣ ਕਹਿੰਦਾ ਮਾਰ ਦਿੱਤਾ ਵਾ?
ਉਹ ਮਾਤਾ, ਮੇਰੀ ਗੱਲ ਸੁਣ, ਹੋਸ਼ ਵਿੱਚ ਆ, ਕਿਹੜੀ ਗੱਲ ਕਰੀ ਜੰਨੀ ਆ?
ਉਹ ਮੈਂ ਹਾਏ ਹਾਏ ਪੁੱਤਰ, ਪੁੱਤਰ, ਮੈਂ ਤੇ ਉੜਦੀ ਉੜਦੀ ਗੱਲ ਸੁਣੀ ਹੈ।
ਇੱਕ ਮਿੰਟ ਖਲੋ ਜੋ। ਨਹੀਂ, ਤੁਹਾਨੂੰ ਦੱਸਿਆ ਕਿੰਨੇ ਆ ਵੀ ਮਾਰ ਦਿੱਤਾ?
ਹਾਏ ਹਾਏ, ਮੈਂ ਇਸ ਤਰ੍ਹਾਂ ਮੈਂ ਬਸ ਉੜਦੀ ਉੜਦੀ ਮੈਂ ਗੱਲ ਸੁਣ ਲਈ।
ਉਹ ਮਾਤਾ, ਐਵੇਂ ਫਾਲਤੂ ਨਾ ਬੋਲ, ਤੂੰ ਕੀ ਆਵਾ ਜਵਾ ਤੇ ਬੋਲੀ ਜੰਨੀ ਆ?
ਸਹੀ ਕਹਿੰਦੇ ਜੇ, ਨਾਲੇ ਤੁਹਾਨੂੰ ਵੀ ਤੇ ਪਤਾ ਵਾ, ਮੇਰੀ ਭਰਜਾਈ ਨੂੰ ਐਸੀ ਬਿਮਾਰੀ ਲੱਗੀ, ਪਰਮਾਤਮਾ ਨੂੰ ਨਾਲ ਹੀ ਲੈ ਗਿਆ। ਆਪਾਂ ਕਿੰਨਾ ਉਹਦਾ ਇਲਾਜ ਕਰਾਇਆ, ਪਤਾ ਨਹੀਂ ਇਹਨੂੰ ਕਿੰਨੇ ਦੱਸ ਦਿੱਤਾ। ਪਹਿਲਾਂ ਮੈਨੂੰ ਦੱਸੋ, ਤੁਹਾਨੂੰ ਕਿਹਾ ਕਿੰਨੇ ਆਏ?
ਓਹੋ ਧੀਏ, ਮੈਂ ਵੀ ਉੜਦੀ ਉੜਦੀ ਖਬਰ ਸੁਣੀ ਕਿਸੇ ਕੋਲ।
ਓਏ ਉੜਦੀ ਉੜਦੀ ਤੇ ਕੋਈ ਦੱਸ ਕੇ ਹੀ ਆਇਆ ਹੋਊਗਾ, ਕੋਈ ਦੱਸ ਕੇ ਗਿਆ ਵਾ?
ਆ ਆਹੋ। ਨਹੀਂ, ਦੱਸ ਕੇ ਨਹੀਂ ਗਿਆ, ਬਸ ਐਵੇਂ ਹੀ ਉਹ ਤੁਰੇ ਤੁਰੇ ਜਾਣ ਡੇ ਸੀ ਤੇ ਗਲੀ 'ਚ ਦੋ ਜਨਾਨੀਆਂ ਗੱਲਾਂ ਕਰਨ ਡਈਆਂ ਸੀ।
ਮੇਰੀ ਸੁਣ ਲਾ ਮਾਤਾ ਗੱਲ, ਜੇ ਸਾਡੇ ਤੋਂ ਮਗਰੋਂ ਕੋਈ ਘਰ ਆਇਆ ਤੇ ਦੱਸ ਦੇ।
ਮੈਂ ਦੱਸਾਂ।
ਇਹ
ਉਹ ਨਹੀਂ ਨਹੀਂ,
ਵੈਸ
ਝੂਠ ਬੋਲਦੇ ਜੇ, ਆ ਕੋਈ ਆਇਆ ਜੇ।
ਆਏ ਹਾਏ, ਉਹ ਘਰ ਕੋਈ ਨਹੀਂ ਆਇਆ। ਮੈਂ ਤੇ ਇਸ ਤਰ੍ਹਾਂ ਗਲੀ 'ਚ ਲੰਘਣ ਡਈ ਸੀ ਤੇ ਦੋ ਆਂਢੀਆਂ ਗੁਆਂਢੀਆਂ ਬੀਬੀਆਂ ਖਲੋਤੀਆਂ ਹੋਈਆਂ ਸੀ ਤੇ ਉਹ ਕਿੰਨਾ ਲੈਂਦੇ ਨੇ ਗੱਲਾਂ ਕਰਨ ਡਈਆਂ ਸੀ। ਮੈਂ ਦੱਸ, ਆਏ ਹਾਏ, ਮੈਨੂੰ ਹੁਣ ਕੀ ਪਤਾ ਪੁੱਤਰ, ਜਿਸ ਤਰ੍ਹਾਂ ਮੈਨੂੰ ਪਤਾ ਲੱਗਦਾ ਇਸ ਤਰ੍ਹਾਂ ਆਂਢੀਆਂ ਗੁਆਂਢੀਆਂ ਨੂੰ ਪਤਾ ਲੱਗ ਗਿਆ।
ਆਂਢੀਆਂ ਗੁਆਂਢੀਆਂ ਨੂੰ ਕਿੱਥੋਂ ਪਤਾ ਲੱਗ ਗਿਆ? ਮੈਂ ਵੀ ਮੰਮੀ ਤੇਰਾ ਹੀ ਪੁੱਤਰ ਹੈਗਾ ਵਾਂ, ਤੂੰ ਝੂਠ ਬੋਲਣ ਨਹੀਂ, ਮੈਨੂੰ ਸਾਰਾ ਪਤਾ ਵਾ।
ਹਾਂ
ਮੇਰੀ
ਜੇ ਕੋਈ ਆਇਆ ਤੇ ਦੱਸ ਦੇ। ਹੁਣ ਤੇ ਆਪਾਂ ਮੌਕਾ ਸਾਂਭ ਲਾਂਗੇ, ਤੇ ਬਾਅਦ 'ਚ ਜਦੋਂ ਇਹ ਗੱਲ ਨਿਕਲ ਗਈ ਨਾ ਹੱਥੋਂ ਤੇ ਫੈਲ ਜਾਣੀ ਆ।
ਮੇਰੀ ਸੁਣੋ ਗੱਲ, ਤੁਸੀਂ ਇਹਨਾਂ ਨੂੰ ਪੁੱਛੋ, ਮੈਂ ਰਾਜਮਾ ਬੰਦ ਕਰ ਆਵਾਂ, ਮੇਰੇ ਰਾਜਮਾ ਹੀ ਨਾ ਸੜ ਜਾਣ।
ਹੁਣੇ ਸੋਚ ਲੈ। ਆਹੋ, ਇਹਦੇ ਰਾਜਮਾ ਸੜ
ਹਾਂ,
ਪੁੱਛਿਓ ਜਰਾ,
ਜਾਣੇ।
ਚੱਲ ਜਾ ਫਿਰ, ਜਾ ਫਟਾਫਟ ਜਾ।
ਪੁੱਛੋ ਇਹਨਾਂ ਨੂੰ।
ਹਾਂ।
ਬੁਆ ਢੋਲੀ। ਅੱਛਾ ਮੰਮੀ, ਮੇਰੀ ਸੁਣ ਗੱਲ। ਮੰਮੀ, ਹੁਣ ਤੇ ਦੱਸ ਦੇ, ਹੁਣ ਤੇ ਉਹ ਬਾਹਰ ਚਲ ਗਈ ਆ, ਜੇ ਕੋਈ ਆਇਆ ਤੇ ਦੱਸ ਦੇ।
ਉਹ ਨਹੀਂ ਪੁੱਤਰ, ਆਇਆ ਕੋਈ ਨਹੀਂ। ਜਦੋਂ ਤੇਰੇ ਸਾਲੇ ਦਾ ਦੂਜਾ ਵਿਆਹ ਹੈਗਾ ਸੀ ਨਾ, ਤੇ ਉੱਥੇ ਕੀ ਨਾ ਲੈਂਦੇ ਨੇ ਲੋਕੀ ਗੱਲਾਂ ਕਰਨ ਦੇ ਸੀ ਤੇ ਮੈਂ ਉੱਥੋਂ ਸੁਣਿਆ ਆ ਗੱਲ।
ਉਹ ਮਾਤਾ, ਕੋਈ ਨਹੀਂ ਗੱਲਾਂ ਗੁੱਲਾਂ ਕਰਦਾ, ਮੈਨੂੰ ਸਾਫ ਪਤਾ ਵਾ ਵੀ ਤੂੰ ਝੂਠ ਬੋਲਣ ਨਹੀਂ, ਸੱਚ ਦੱਸ ਦੇ।
ਹਾਂ।
ਐਵੇਂ ਸਿਆਪਾ ਨਾ ਮੇਰੇ ਭਾ ਕਰਦੀ ਖੜਾ ਕੋਈ।
ਆਏ ਹਾਏ ਆਏ ਹਾਏ ਪੁੱਤਰ, ਮੈਂ ਤੇ ਤੈਨੂੰ ਸੱਚ ਹੀ ਸਗੋਂ ਦੱਸਣ ਡਈ ਆ ਤੇ ਤੂੰ ਕਹਿਣ ਡਿਆ ਝੂਠ ਕਹਿਣ ਡਈ ਆ। ਜਦ ਮੈਂ ਸੁਣਿਆ ਤੇ ਤਾਂ ਹੀ ਮੈਂ ਤੇਰੇ ਨਾਲ ਗੱਲ ਕੀਤੀ ਹੈ।
ਉਹ ਹੁਣ ਕੀ ਸੋਚੀ ਜਾਂਦੇ ਜੇ?
ਆਏ ਹਾਏ ਪੁੱਤਰ, ਮੈਂ ਕੀ ਸੋਚਣਾ ਹੈਗਾ ਵੈ, ਮੈਂ ਸੁਣਿਆ ਹੀ ਆ ਨਾ ਸਾਰੀ ਗੱਲ ਕਿ ਉਹ ਕਿੰਨਾ ਲੈਂਦੇ ਨੇ, ਤੁਸੀਂ ਉਹਨੂੰ ਦਾਜ ਦੇ ਮਿਹਣੇ ਮਾਰ ਮਾਰ ਕੇ ਤੇ ਉਹਨੂੰ ਤੁਸੀਂ ਮਾਰ ਛੱਡਿਆ ਵੈ। ਕਹਿੰਦੇ ਸੀ ਸਾਨੂੰ ਦਾਜ ਆਵੇ, ਤੇ ਤੇਰਾ ਉੱਥੇ ਜਾਣ ਦਾ ਕੀ ਫਾਇਦਾ? ਮੈਂ ਦੱਸਾਂ, ਤੇਰਾ ਕੋਈ ਉੱਥੇ ਫਾਇਦਾ ਨਹੀਂ, ਤੂੰ ਵੀ ਉੱਥੇ ਕੋਈ ਫਾਇਦਾ ਉਠਾ।
ਮਾਤਾ, ਮੇਰੀ ਸੁਣ ਗੱਲ, ਆ ਜਿਹੜੀ ਮਾਰਨ ਵਾਲੀ ਆ ਨਾ, ਇਹ ਸਿਰਫ ਸਾਡੇ ਵਿੱਚ ਘੁੰਮਦੀ ਪਈ ਗੱਲ, ਠੀਕ ਆ?
ਹਾਂ ਹਾਂ ਹਾਂ।
ਤੇ ਇਹ ਗੱਲ ਬਾਹਰ ਵਾਲੇ ਬੰਦੇ ਨੂੰ ਕਿਸੇ ਨੂੰ ਲੀਕ ਨਹੀਂ ਹੋਣੀ ਚਾਹੀਦੀ ਵੀ ਇਹਨਾਂ ਨੇ ਮਾਰੀ ਆ। ਅੱਜ ਤੂੰ ਤੇ ਗੱਲ ਕਰਤੀ ਸੀਮਾ ਸਾਹਮਣੇ, ਤੇ ਜੇ ਇਹਨੇ ਆਪਣੀ ਮਾਂ ਨੂੰ ਦੱਸਤਾ ਨਾ ਵੀ ਉਹਦੀ ਮਾਂ ਰੋਲਾ ਪਾਉਂਦੀ ਫਿਰਦੀ ਆ ਵੀ ਇਹਨਾਂ ਨੇ ਪਹਿਲੀ ਜਨਾਨੀ ਮਾਰਤੀ ਰਾਣੇ ਦੀ।
ਆਏ ਹਾਏ ਆਏ ਹਾਏ ਪੁੱਤਰ, ਮੈਂ ਕਿਹੜਾ ਰੌਲਾ ਪਾਣੀਆ, ਮੈਂ ਤੇ ਤੇਰੇ ਨਾਲ ਹੀ ਗੱਲ ਕਰਨ ਡਈ ਆ।
ਮੈਂ ਸੁਣੀ ਸੁਣਾਈ ਗੱਲ ਹੀ ਸੁਣੀ ਹੈ ਨਾ, ਤੇ ਤਾਂ ਹੀ ਤੈਨੂੰ ਮੈਂ ਕਿਹਾ।
ਅੱਛਾ ਅੱਛਾ, ਕੀ ਗੱਲ ਕਰਨ ਲੱਗੇ ਸੀ ਮੇਰੇ ਬਾਰੇ ਉੱਥੋਂ ਦੇ?
ਹਾਂ, ਕੀ? ਆਹੋ।
ਤੁਸੀਂ ਕੁਝ ਕਹਿਣ ਲੱਗੇ ਸੀ?
ਆ ਨਹੀਂ, ਮੈਂ ਤੇ ਤੈਨੂੰ ਇਹੋ ਹੀ ਕਿਹਾ ਕਿ ਜੇ ਉਹਨਾਂ ਨੇ ਦਾਜ ਕਰਕੇ ਮਾਰੀ ਹੈ ਹੈਂ, ਤੇ ਤੈਨੂੰ ਵੀ ਤੇ ਕੁਝ ਉੱਥੋਂ ਉੱਥੋਂ ਫਾਇਦਾ ਉਠਾਉਣਾ ਚਾਹੀਦਾ ਨਾ ਥੋੜਾ ਬਹੁਤ।
ਹਾਂ, ਤੇ ਮਾਤਾ ਮੈਨੂੰ ਤੇ ਫਾਇਦਾ ਹੀ ਆ, ਤਾਂ ਤੇ ਮੈਂ ਉੱਥੇ ਜਾ ਕੇ ਬਹਿਣਾ।
ਹਾਂ
ਤੂੰ ਉੱਥੇ ਜਾ ਕੇ ਰੋਣ ਲੱਗ ਪੈਂਦੀ ਆ, ਹਾਏ ਮੇਰਾ ਦਿਲ ਨਹੀਂ ਲੱਗਦਾ, ਹਾਏ ਮੇਰਾ ਦਿਲ।
ਹਾਂ
ਉੱਥੇ ਉਹਨਾਂ ਦੇ ਦਿਲ ਨੂੰ ਕੁਛ ਹੁੰਦਾ, ਉਹ ਕਹਿੰਦੇ ਜਾ ਭਰਾਵਾ ਆਪਣੀ ਮਾਂ ਕੋ ਜਾ, ਤੇ ਤੇਰਾ ਚੰਗਾ ਭਲਾ ਚੱਲਣ ਦਿਆ, ਚਾਰ ਪੈਸੇ ਤੇਰੇ ਹੱਥ ਚ ਆਉਂਦੇ ਆ, ਉੱਥੇ ਵੀਹ ਵੀਹ ਗੱਲਾਂ ਕਰਨ ਦੀ ਆ।
ਹਾਂ ਹਾਂ। ਫੜੇ ਮੂੰਹ ਤੇਰਾ ਹੈ, ਚਾਰ ਪੈਸਿਆਂ ਪਿੱਛੇ ਤੂੰ ਮਰਨ ਡਿਆ, ਕੋਈ ਚੀਜ਼ ਵੱਡੀ ਨੂੰ ਹੱਥ ਪਾ।
ਉਹ ਚਾਰ ਚਾਰ ਪੈਸੇ ਕਰਕੇ ਜੋੜੂੰਗਾ, ਕਿੰਨੇ ਹੋ ਜਾਣੇ ਆ।
ਆ
ਨਾਲੇ ਥੋੜਾ ਸਬਰ ਰੱਖ, ਆਪਾਂ ਵੀ ਵੱਡੀ ਚੀਜ਼ ਨੂੰ ਹੀ ਹੱਥ ਪਾਵਾਂਗੇ।
ਆ ਉਹ
ਤੂੰ ਮਾਤਾ ਸਮਝਿਆ ਕਰ ਗੱਲ ਨੂੰ।
ਕੀ ਸਮਝਾ ਮੈਂ ਦੱਸਾਂ?
ਉੱਥੇ ਜਾ ਕੇ ਆਹ ਗੱਲ ਨਹੀਂ ਕਹਿਣੀ ਕਿ ਤੂੰ ਘਰੇ ਆ ਜਾ, ਮੈਂ ਕੰਧਾਂ ਨਾਲ ਗੱਲਾਂ ਨਹੀਂ ਕਰਨੀਆਂ, ਮੈਂ ਆਪਣੇ ਧੀ ਪੁੱਤ ਨਾਲ, ਆਹ ਗੱਲ ਭੁੱਲ ਜਾ।
ਆਹ ਆਹ
ਮੈਨੂੰ ਇਹ ਦੱਸ, ਜਿਹੜੇ ਮੈਂ ਤੈਨੂੰ ਪੈਸੇ ਦਿੰਨਾ ਕਿੱਥੇ ਰੱਖਦੀ ਆ?
ਆਏ ਆਏ, ਮੈਂ ਕਿੱਥੇ ਰੱਖਣੇ ਨੇ ਪੈਸੇ ਪੁੱਤਰ? ਉਹ ਆਹੋ, ਸਾਂਭੇ ਥੋੜੇ ਬਹੁਤੇ ਸਾਂਭ ਲਏ ਹੋਣੇ ਤੇ ਕੀ ਹੈ, ਬੁਢੇਪੇ ਵੇਲੇ ਤੇ ਤੈਨੂੰ ਪਤਾ ਫਿਰ ਲੋੜ ਤੇ ਪੈਂਦੀ ਰਹਿੰਦੀ ਹੈ ਪੈਸੇ ਧੇਲੇ ਦੀ ਤੇ ਮਾੜੇ ਮੋਟੇ।
ਉਹ ਸਾਂਭੇ ਆ ਨਾ? ਆਹੋ, ਜੇ ਤੈਨੂੰ ਮੇਰੀ ਘਰ ਦੀ ਤੇਰੀ ਨੂੰਹ ਕਵੇ ਵੀ ਚਾਰ ਪੈਸੇ ਥੋੜੇ ਚਾਹੀਦੇ ਆ, ਲੋੜ ਹੈਗੀ ਆ, ਤੂੰ ਕਹ ਮੇਰੇ ਕੋ ਕੁਛ ਨਹੀਂ ਹੈਗਾ ਜੇ, ਹੱਥ ਖੜੇ ਜੇ ਆਪਣੇ।
ਆਹ ਹਾਂ ਹਾਂ ਹਾਂ। ਲੈ ਮੈਂ ਮੇਰੇ ਕੋਲ ਹੈ ਕੀ ਹੈ? ਮੇਰੇ ਕੋਲ ਮੇਰੇ ਕੋਲ ਕੀ ਇਹਨੇ ਵੇਖ ਲਿਆ?
ਹਾਂ ਠੀਕ ਆ ਨਾ, ਇਸ ਤਰ੍ਹਾਂ ਹੀ ਰਹਿਣਾ ਆਪਣੇ ਤੇ ਪੱਕੇ, ਤੇ ਮੈਂ ਫੇਰ ਚੱਲ ਜਾਣਾ ਵਾ।
ਹਾਂ ਹਾਂ, ਠੀਕ ਹੈ। ਹਾਂ ਹਾਂ।
ਆ ਥੋੜਾ ਜਿਹਾ ਮਾਹੌਲ ਸਹੀ ਹੋ ਲੈਂਦੇ।
ਅੱਛਾ ਅੱਛਾ।
ਮਾਤਾ ਕੋਈ ਆਣ ਦਿਆ ਜੇ,
ਆ ਤੇ ਆਉਣ ਦੇ, ਮੈਂ ਕਿਹੜਾ ਕਿਸੇ ਕੋਲ ਡਰਦੀ ਹਾਂ? ਮੈਂ ਨਹੀਂ ਕਿਸੇ ਕੋਲ ਡਰਦੀ। ਮੈਂ ਮੈਂ ਆਹ, ਆਪਾਂ ਕਾਹਦਾ ਡਰਨਾ ਵੈ?
ਨਾਲੇ ਡਰਨਾ ਕਾਹਦੇ ਵਾਸਤੇ? ਆਹੋ,
ਆਹੋ, ਆਪਾਂ ਨਹੀਂ ਡਰਦਾ ਡਰ।
ਕਿਹਦੇ ਕੋਲ ਡਰਦੇ ਜੇ ਤੁਸੀਂ?
ਆਏ ਹਾਏ ਧੀਏ, ਅਸੀਂ ਕਿਸੇ ਕੋਲ, ਅਸੀਂ ਆਪਣੀ ਕਿਸਤੀ ਤੋਂ ਤੇ ਗੱਲ ਕਰਨ ਦੇ। ਆਹ ਆਹੋ, ਇਹੋ ਹੀ ਪੈਸੇ ਧੇਲਿਆਂ ਦੀ, ਹੋਰ ਅਸੀਂ ਕਿਹੜੀ ਗੱਲ ਗੁੱਲ ਕਰਨੀ ਹੈ?
ਅੱਛਾ, ਕਿਹੜੀ ਗੱਲ ਕਰਨ ਦੇ?
ਉਹ ਯਾਰ ਮਾਂ ਪੁੱਤ ਦੇ ਕਈ ਦੁੱਖ ਸੁੱਖ ਹੁੰਦੇ ਆ।
ਦੱਸਿਆ ਕਿ ਨਹੀਂ ਦੱਸਿਆ ਤੁਹਾਨੂੰ? ਆ ਚਲੋ ਦੁੱਖ ਸੁੱਖ ਕਰ ਲਿਆ, ਵਧੀਆ ਗੱਲ ਆ।
ਆਹ
ਤੁਹਾਨੂੰ ਦੱਸਿਆ ਕਿ ਨਹੀਂ ਦੱਸਿਆ ਵੀ ਇਹਨਾਂ ਨੂੰ ਕਿੱਥੋਂ ਪਤਾ ਲੱਗਾ ਵੀ ਆਪਾਂ ਪਹਿਲੀ ਮਾਰੀ ਆ?
ਉਹ ਨਹੀਂ, ਮੰਮੀ ਨੂੰ ਨਹੀਂ ਪਤਾ ਹੈਗਾ, ਮੰਮੀ ਨੇ ਤਾਂ ਕੁਝ ਦੱਸਿਆ ਹੀ ਨਹੀਂ।
ਪਤਾ ਹੈਗਾ ਵਾ, ਜਾਣ ਕੇ ਨਹੀਂ ਦੱਸਦੇ। ਚੱਲ ਤੁਸੀਂ ਮੈਨੂੰ ਦੱਸ ਦੋ, ਮੈਂ ਕਿਹੜਾ ਕਿਸੇ ਨੂੰ ਦੱਸਣਾ। ਆਇਆ ਕੌਣ ਸੀ ਦੱਸ ਦੋ ਹੁਣ ਮੈਨੂੰ, ਦੱਸ ਦੋ ਵੀ ਕੌਣ ਆਇਆ ਸੀ।
ਉਹ ਸ਼ੰਮੀ ਆਈ ਸੀ ਆ।
ਸ਼ੰਮੀ ਆਈ ਸੀ?
ਆਹੋ ਆਹੋ, ਉਹ ਸ਼ੰਮੀ ਆਈ ਸੀ ਉਹ।
ਤੇ ਆਪਾਂ ਤੇ ਕਦੋਂ ਦਾ ਪੁੱਛਣ ਨੇ ਆ। ਉਹ ਕਹਿੰਦੀ ਸੀ ਕੁਛ।
ਉਹ ਗੱਲ ਸੁਣੋ ਗੌਰ ਨਾਲ, ਸ਼ੰਮੀ ਇੱਥੇ ਆਈ, ਉਹ ਤੇ ਪੇਕੇ ਗਈ ਆ।
ਆ ਆ ਆ ਆ ਆ ਆ
ਓਏ ਆ ਲੈਂਦੇ, ਕੋਈ ਗੱਲ ਨਹੀਂ, ਕਿਤੇ ਬਗਾਨੇ ਘਰ ਥੋੜਾ ਗਈ ਆ। ਮਾਤਾ ਕੀ ਕਹਿੰਦੀ ਸਾਨੂੰ ਇਹ ਗੱਲ ਦੱਸ।
ਆ ਉਹ ਪਤਾ ਕੀ ਕਹਿੰਦੀ ਸੀ?
ਦੱਸ ਕਹਿੰਦੀ ਕੀ ਸੀ?
ਉਹ ਕਹਿੰਦੀ ਇਹ ਜਿਹੜੀ ਇਹਨਾਂ ਨੇ ਪਹਿਲੀ ਵਹੁਟੀ ਕੱਢੀ ਹੈ ਨਾ, ਉਹਨੂੰ ਮਾਰਦੇ ਕੁੱਟਦੇ ਸੀ, ਬੜਾ ਕੁਛ ਕਰਦੇ ਸੀ ਉਹਦੇ ਨਾਲ, ਬਹੁਤ ਕੁਛ ਉਹਨਾਂ ਨੇ ਕੀਤਾ। ਮੈਂ ਦੱਸਾਂ ਤੇ ਮੈਨੂੰ ਸਾਰੀ ਇੱਕ ਇੱਕ ਗੱਲ ਦੱਸ ਕੇ ਗਈ ਉਹ।
ਤੇ ਆਪਣੇ ਬਾਰੇ ਵੀ ਕੁਝ ਕਹਿੰਦੀ ਸੀ?
ਆਹੋ, ਦੱਸ ਕੇ ਗਈ ਹੈ।
ਕੀ ਕਹਿੰਦੀ?
ਕਹਿੰਦੀ ਕਹਿੰਦੀ ਪੈ ਮੇਰੀ ਸੱਸ ਨੇ ਵੀ ਮੈਨੂੰ ਕੁੱਟਿਆ, ਮੇਰੀ ਨਨਾਣ ਨੇ ਵੀ ਮੈਨੂੰ ਕੁੱਟਿਆ। ਮੈਂ ਦੱਸਾਂ ਤੇ ਮੈਂ ਨਹੀਂ ਇੱਥੇ ਰਹਿਣਾ, ਮੈਂ ਇਹਨਾਂ ਕੋਲ ਕੁੱਟਾਂ ਨਹੀਂ ਖਾਣੀਆਂ, ਨਾ ਮੈਂ ਮਾਰਾਂ ਖਾਣੀਆਂ ਜੇ।
ਇੰਨਾ ਕੁਛ ਉਹ ਕਹਿ ਕੇ ਗਈ ਹੈ।
ਹੋਰ ਕੀ ਕਹਿੰਦੀ ਸੀ?
ਆਹੋ ਹੀ ਕਹਿ ਕੇ ਗਈ ਹੈ ਮੈਨੂੰ ਸਾਰੀਆਂ ਗੱਲਾਂ ਕੁਛ।
ਨਹੀਂ, ਇਹ ਕਹਿੰਦੀ ਦਾਜ ਦੂਜ ਵੀ ਮੰਗਦੇ ਆ।
ਆਹੋ।
ਓਏ ਆਹ ਤੇ ਗੱਲਾਂ ਸਾਰੀਆਂ ਉਹਦੇ ਘਰ ਵੀ ਹੋਈਆਂ ਸੀ। ਆ ਜਿਹੜੀ ਮਾਰਨ ਵਾਲੀ ਗੱਲ ਕਰਨ ਦੇ ਨਾ, ਇਹ ਸ਼ੰਮੀ ਦੇ ਘਰਦਿਆਂ ਨੂੰ ਸਾਰਿਆਂ ਨੂੰ ਪਤਾ। ਉਦੋਂ ਮੈਂ ਉਹਨਾਂ ਨੂੰ ਬਹਾਨਾ ਪਤਾ ਕੀ ਪਾਇਆ?
ਹਾਂ ਹਾਂ।
ਮੈਂ ਕਿਹਾ ਜਿਹੜੀ ਤੁਸੀਂ ਜਨਾਨੀ ਦੀ ਗੱਲ ਕਰਦੇ ਪਏ ਨਾ, ਉਹ ਸਾਡੀ ਜਨਾ- ਸਾਡੇ ਘਰ ਨਹੀਂ ਮਰੀ ਸੀ, ਉਹ ਨਾਲ ਦਿਆਂ ਦੀ ਗੁਆਂਢੀ ਦੀ ਨੂੰਹ ਸੀ।
ਉਹ ਛੱਡੋਗਾ, ਪਰ ਉਹਦਾ ਬਣਦਾ ਨਹੀਂ ਇੱਥੇ ਆਉਣਾ। ਉਹ ਕੀ ਕਰਨ ਆਈ? ਬਿਨਾਂ ਭਰਾ ਮੇਰੇ ਤੋਂ ਇੱਧਰ ਕਿਉਂ ਆਈ? ਜਦੋਂ ਮੈਂ ਨਹੀਂ ਹੈਗੀ, ਮੇਰਾ ਭਰਾ ਨਹੀਂ ਹੈਗਾ ਵਿੱਚ, ਉਹ ਕੀ ਕਰਨ ਆਈ ਆ? ਤੇ ਤੂੰ ਮਾਤਾ ਉਹਨੂੰ ਕਿਵੇਂ ਅੰਦਰ ਵਾੜ ਲਿਆ ਵਾ?
ਆਏ ਹਾਏ ਧੀਏ, ਉਹ ਤੇ ਨਾ ਆਪਣੀ ਕਿਤੇ ਸਹੇਲੀ ਦੇ ਘਰ ਆਈ ਸੀ ਉਹ, ਤੇ ਉਹ ਲੱਭਦੀ ਲੱਭਦੀ ਨਾ ਤੇ ਮੇਰਾ ਉਹਦੇ ਨਾਲ ਟਾਕਰਾ ਹੋ ਗਿਆ, ਤੇ ਮੈਂ ਦਵਾਈ ਲੈਣ ਗਈ ਤੇ ਕਹਿੰਦੀ ਤੁਸੀਂ ਕਿੱਥੇ? ਮੈਂ ਕਿਹਾ ਧੀਏ ਮੈਂ ਤੇ ਦਵਾਈ ਲੈਣ ਗਈ ਸੀ ਸ਼ੂਗਰ ਦੇ।
ਤੇ ਤੁਸੀਂ ਉੱਥੇ ਮਿਲ ਲਿਆ ਜੀ ਡੀਕੇ, ਉਹਨੂੰ ਘਰ ਲਿਆਉਣ ਦੀ ਕੀ ਲੋੜ ਸੀ ਤੁਹਾਨੂੰ?
ਆਏ ਹਾਏ, ਤੇ ਕਹਿੰਦੀ ਤੁਹਾਡਾ ਘਰ ਕਿੱਥੇ ਆ? ਮੈਂ ਕਿਹਾ ਨਾਲ ਹੀ ਹੈਗਾ। ਕਹਿੰਦੀ ਮੈਂ ਆ ਜਾਂਦੀ ਹਾਂ, ਤੇ ਆ ਜਾ।
ਚੱਲ ਸਾਰੀਆਂ ਗੱਲਾਂ ਛੱਡੋ, ਤੁਸੀਂ ਕੋਈ ਗੱਲ ਤੇ ਨਹੀਂ ਕੀਤੀ ਸ਼ੰਮੀ ਨਾਲ?
ਹਾਂ। ਨਹੀਂ, ਮੈਂ ਕਿਹੜੀ ਗੱਲ ਕਰਨੀ ਹੈ ਪੁੱਤਰ।
ਤੇ ਜੇ ਤੁਹਾਡੇ ਵੱਲੋਂ ਕੋਈ ਗੱਲ ਨਿਕਲੀ ਨਾ ਤੇ ਫੇਰ ਵੇਖਿਓ।
ਹਾਂ ਹਾਂ
ਚੱਲ ਜਾ ਤੂੰ ਜਾ
ਆਓ ਤੁਸੀਂ ਜਰਾ ਕੁ ਬਾਹਰ, ਬਾਹਰ ਆਓ,
ਹਾਂ
ਜਾ ਜਾ।
ਗੱਲ ਕਰੋ ਮੇਰੇ ਨਾਲ ਜਰਾ ਇੱਕ।
ਹੁਣ ਨਾ ਵਾ ਹੁਣ ਨਾ ਵਾ। ਮੇਰੀ ਗੱਲ ਸੁਣ, ਦਿਮਾਗ ਖਰਾਬ ਹੋ ਗਿਆ ਵਾ।
ਹਾਂ ਹਾਂ।
ਤੂੰ ਇਹਦੇ ਨਾਲ ਕਿਉਂ ਗੱਲ ਕਰਤੀ? ਸ਼ੰਮੀ ਆਈ ਸੀ।
ਆਏ ਆਏ ਹਾਏ, ਤੇ ਕੀ ਕਰਾਂ ਫਿਰ ਹੁਣ? ਮੈਨੂੰ ਪੁੱਛੀ ਜਾਂਦੀ ਪੁੱਛੀ ਜਾਂਦੀ ਤੇ ਕੀ ਕਰਾਂ?
ਹੁਣ ਤਿਆਰ ਰਹਿ, ਵੇਖੀ ਉਹਨੇ ਭਰਾ ਨੂੰ ਫੋਨ ਕਰ ਦੇਣਾ ਈ।
ਆਹੋ। ਆਹੋ, ਤੇ ਕੀ ਕਰ ਲੇਗਾ ਭਰਾ ਮੇਰਾ? ਆਹੋ ਆਹੋ, ਉੱਥੇ ਕੀ ਹੈ?
ਕੀ ਕਰ ਲੂਗਾ ਵੇਖੀ, ਆਏ ਖੜੇ ਹੋਣੇ, ਲੈ
ਆ ਜਾਓ ਬਾਹਰ,
ਆਹੋ, ਆ
ਦੱਸ।
ਹੁਣ ਨੀ ਫਾਇਦਾ।
ਜਾਣ, ਕੁਛ ਨਹੀਂ ਹੁੰਦਾ। ਉਹ ਪੁੱਤਰ ਚੱਲਿਆ ਕਿੱਥੇ ਐ?
ਤੇ ਹੁਣ ਮੈਂ ਬਹਿ ਕੇ ਹੀ ਕਰਾਂ?
ਆਏ ਹਾਏ, ਬਹਿ ਕੇ ਤੂੰ ਦੋ ਮਿੰਟ ਬੈਠ ਤੇ ਸਹੀ। ਮੈਂ ਕਿਹਾ ਦੇਖ ਜੀ ਉਹ ਖਾ ਸਕਦੇ ਨੇ ਤੇ ਤੈਨੂੰ ਕੀ ਹੈ ਦਾਜ ਮੰਗਣ ਲੱਗਿਆ?
ਉਹ ਮਾਤਾ ਸਬਰ ਕਰ, ਉਧਰ ਦਾ ਸਿਆਪਾ ਤੇ ਮੁੱਕ ਲੈਂਦੇ, ਉਹ ਮੁੜ ਕੇ ਮੈਂ ਇਹਨਾਂ ਨੂੰ ਖਾਣਾ ਹੀ ਆ।
ਆਹ ਆਹ ਹਾਂ।
ਮੇਰੀ ਗੱਲ ਸੁਣ, ਆ ਜਿਹੜੀ ਸ਼ੰਮੀ ਆ ਸ਼ੰਮੀ, ਮੈਂ ਆਈਫੋਨ ਮੰਗਿਆ ਸੀ ਉਹਦੇ ਕੋਲ, ਉਹ ਤੇ ਰਾਣੇ ਨੇ ਫੜ ਕੇ ਕੰਮ ਖਰਾਬ ਕਰਤਾ, ਪਹਿਲਾਂ ਹੀ ਗੱਡੀ ਮੰਗ ਲਈ।
ਆਹੋ। ਅੱਛਾ। ਹਾਂ। ਅੱਛਾ।
ਮੈਂ ਤੇਰੇ ਨੂੰ ਕਹਿਤਾ ਸੀ ਸ਼ੰਮੀ ਨੂੰ ਵੀ ਤੇਰਾ ਤੇ ਭਰਾ ਬਾਹਰ ਆ, ਮੈਨੂੰ ਤੇ ਆਈਫੋਨ ਦਵਾ। ਤੂੰ ਚਿੰਤਾ ਨਾ ਕਰ ਮੰਮੀ, ਤੇਰਾ ਪੁੱਤ ਇੰਨੇ ਜੋਗਾ ਹੈਗਾ, ਸਭ ਕੁਝ ਕਢਾਊਂਗਾ ਇਹਨਾਂ ਕੋ ਵੀ ਤੇ ਸ਼ੰਮੀ ਕੋ ਵੀ।
ਅੱਛਾ।
ਮੇਰਾ ਦੋ ਪਾਸੇ ਦਿਮਾਗ ਚੱਲਦਾ ਵਾ।
ਅੱਛਾ, ਮੈਂ ਵੀ ਤੇਰੀ ਮਾਂ ਵਾਂ, ਮੈਨੂੰ ਸਭ ਕੁਝ ਪਤਾ ਵੈ।
ਕੀ ਪਤਾ ਮਾਤਾ?
ਪਤਾ ਹੈ? ਤੁਸੀਂ ਸ਼ੰਮੀ ਨੂੰ ਮਾਰ ਕੇ ਕੁੱਟ ਕੇ ਤੇ ਬਾਹਰ ਕੱਢਿਆ ਹੈ, ਤੇ ਤੁਸੀਂ ਤੂੰ ਤਾਂ ਮੇਰੇ ਘਰ ਆਪਣੇ ਘਰ ਆਇਆ ਵੈ, ਤੇ ਉਂਝ ਨਹੀਂ ਤੁਸੀਂ ਆਉਣ ਵਾਲੇ ਦੋਵੇਂ ਜਾਣੇ।
ਉਹ ਮਾਤਾ ਛੱਡ, ਤੂੰ ਕਿਹੜੀਆਂ ਗੱਲਾਂ ਲੈ ਕੇ ਬਹਿ ਗਈ ਆ।
ਆ ਕਿਹੜੀਆਂ ਗੱਲਾਂ ਕਹਿ, ਮੈਂ ਸੱਚ ਬੋਲਣ ਡਈ ਆ, ਮੈਂ ਝੂਠ ਨਹੀਂ ਕਹਿਣ ਡਈ।
ਚੱਲ ਰੋ, ਚੱਲ ਆ ਜਾ, ਛੱਡ ਦੇ, ਆ ਜਾ।
ਆਹ ਛੱਡ ਦੇ ਗੱਲ। ਹੁਣ ਮੈਂ ਗੱਲ ਸੱਚੀ ਕਹੀ ਹੈ ਤੇ ਹੁਣ ਵੀ ਇਹ ਕਹਿੰਦਾ ਚੱਲ ਛੱਡ ਦੇ ਮਾਤਾ।
ਉਹ ਚੱਲ ਮਾਤਾ ਚੁੱਪ ਕਰ, ਹੁਣ ਰੋਟੀ ਪਾਣੀ ਖਾਈ ਆ ਜਾ।
ਆ ਆਹੋ, ਰੋਟੀ ਪਾਣੀ ਤੇ ਖਵਾ ਕੇ ਦਿੱਤਾ ਹੀ, ਹੋਰ ਕੀ ਖਾਣਾ ਮੈਂ? ਚੱਲ ਫਿਰ।
ਹੁਣ ਕੀ ਸੋਚਣ ਲੱਗ ਪਈ ਆ?
ਮੈਂ ਪਹਿਲਾਂ ਹੀ ਕਹਿੰਨੀ ਸਾਂ ਵੀ ਗੱਲ ਜ਼ਰੂਰ ਕੋਈ ਨਾ ਕੋਈ ਹੈਗੀ ਹੈ ਜਿਹੜੀ ਮਾਤਾ ਨੂੰ ਪਤਾ ਲੱਗੀ ਆ, ਤੇ ਅੱਜ ਬਕ ਗਈ ਨਾ ਵੀ ਸ਼ੰਮੀ ਇੱਥੇ ਆਈ ਸੀ।
ਤੇ ਚੱਲ ਜੇ ਪਤਾ ਲੱਗ ਵੀ ਗਿਆ ਤੇ ਉਹ ਕੀ ਕਰ ਲੈਣਗੇ?
ਦੱਸ ਕੀ ਕਰ ਲੈਣਗੇ? ਕੁਛ ਵਿਗਾੜ ਲੈਣਗੇ?
ਕਰ ਤੇ ਕੁਛ ਨਹੀਂ ਲੈਣਗੇ, ਪਰ ਇਹਦੇ ਤੁਹਾਡੀ ਮਾਤਾ ਦੇ ਢਿੱਡ 'ਚ ਗੱਲ ਨਹੀਂ ਪਚਣੀ। ਗੱਲ ਤੇ ਇਹ ਆ, ਹੁਣ ਕਿਤੇ ਮਾਤਾ ਮੇਰੇ ਰਿਸ਼ਤੇਦਾਰਾਂ ਨੂੰ ਨਾ ਮਿਲ ਜੇ ਉਧਰੋਂ ਪੇਕਿਆਂ ਵਾਲੀ ਸਾਈਡ ਤੋਂ, ਤੇ ਉਹਨੂੰ ਦੱਸਦੀ ਫਿਰੇ, ਹੋਰ ਉਧਰ ਮੇਰੇ ਪੇਕਿਆਂ ਦੀ ਗਲੀ ਗਲੀ ਦੱਸਦੀ ਫਿਰੇ।
ਉਹ ਨਹੀਂ ਦੱਸਦੀ ਯਾਰ, ਉਹ ਐਡੀ ਕੱਚੀ ਕੁੜੀ ਨਹੀਂ ਗੀ, ਨਹੀਂ ਉਹ ਦੱਸਦੀ, ਚਿੰਤਾ ਨਾ ਕਰ। ਹੁਣ ਚੁੱਪ ਕਰਕੇ ਰੋਟੀ ਬਣਾ ਤੇ ਮੈਂ ਉਹਦੇ ਵੱਲ ਉਤਰਾ ਹੀ ਹੋਵਾਂ ਆਪਣੇ ਯਾਰ ਦੋਸਤ ਵੱਲ।
ਤੁਸੀਂ ਦਸ ਮਿੰਟ ਹੋਵੋ, ਆਟਾ ਮੈਂ ਗੁੰਨ ਲਿਆ ਵਾ, ਚਾਵਲ ਧਰੇ ਆ ਸਿਮ ਤੇ, ਹੁੰਦੇ ਆ ਤੇ ਫਿਰ ਮੈਂ ਤੁਹਾਨੂੰ ਫੋਨ ਕਰ ਦਿੰਦੀ ਆ। ਜਾਓ, ਜਿਹੜਾ ਕੰਮ ਕਰਨਾ ਕਰ ਆਓ, ਪੁੱਛ ਆਓ ਉਹਨੂੰ, ਮਿਲ ਆਓ। ਹੁਣ
ਹੁਣ ਤੂੰ ਟੈਨਸ਼ਨ 'ਚ ਨਾ ਰਹੀ ਯਾਰ, ਫਿਰ ਪਤਾ ਪਤਾ ਕੀ ਗੱਲ ਹੈਗੀ, ਮੇਰਾ ਧਿਆਨ ਸਾਰਾ ਪਿੱਛੇ ਹੀ ਰਹਿਣਾ ਵਾ।
ਉਹ ਨਹੀਂ ਟੈਨਸ਼ਨ ਤੇ ਰਹਿੰਦੀ, ਨਾਲੇ ਉਹਨੂੰ ਕਹਿ ਆਓ ਵੀ ਮੈਂ ਨਾਲੇ ਰਾਜਮਾ ਚੌਲ ਲੈ ਕੇ ਆਉਣਾ ਵਾ, ਘਰੋਂ ਰੋਟੀ ਨਾ ਮੰਗਾਈ। ਜਾ ਦੇ ਆਓ ਸੁਣਾਓ।
ਅੱਛਾ, ਮੰਮੀ ਨਾਲ ਬਹਿਸਣ ਨਾ ਲੱਗ ਪਈ ਹੁਣ, ਠੀਕ ਆ?
ਮੈਂ ਕਾਹਦਾ ਬੈਸਣਾ ਵਾ ਹੁਣ?
ਚੱਲ ਠੀਕ ਆ, ਮੈਂ ਆਉਣਾ ਫਿਰ ਹੁਣੇ।
ਕੋਈ ਨਾ ਕੋਈ ਪੰਗਾ ਪਾਇਆ ਛੱਡਦੀ ਆ। ਉੱਥੋਂ ਨਿਕਲੀ ਆ ਸ਼ੰਮੀ ਦੇ ਝੰਬੇਲੇ ਚੋਂ ਵੀ ਇੱਥੇ ਆ ਕੇ ਥੋੜੇ ਚੈਨ ਦੀ ਜ਼ਿੰਦਗੀ ਜੀਵਾਂ, ਇੱਕ ਕੰਮ 'ਚ ਮਾਰ ਦਿੱਤਾ ਈ, ਦੂਜੀ ਆਹ ਗੱਲ ਸੁਣਾ ਕੇ ਮਾਰ ਦਿੱਤਾ ਈ ਮੈਨੂੰ। ਮੰਮੀ ਨੂੰ ਫੋਨ ਕਰਾਂ ਕਿ ਹੁਣ ਕੀ ਕਰਾਂ, ਸਮਝ ਨਹੀਂ ਆਉਂਦੀ, ਦੱਸਣਾ ਤੇ ਪੈਣਾ ਹੀ ਆ ਮੰਮੀ ਨੂੰ। ਤੁਰੀ ਆਉਂਦੀ ਹੁਣ ਮੇਰੇ ਵੱਲ, ਪਤਾ ਨਹੀਂ ਹੁਣ ਉਹਨੇ ਕੀ ਕਹਿਣਾ। ਬਹਿ ਜਾਓ, ਧਰੇ ਆ ਚਾਵਲ, ਦੇ ਦਿੰਨੀ ਰੋਟੀ ਤੁਹਾਨੂੰ।
ਆਇਆ ਕੀ ਹੋਇਆ ਈ?
ਕੀ ਹੋਇਆ? ਇਹੋ ਹੀ ਕਹਿਣਾ ਤੁਸੀਂ ਵੀ ਰੋਟੀ ਬਣੀ ਕਿ ਨਹੀਂ ਬਣੀ।
ਹਾਂ
ਮੈਂ ਕਹਿਣ ਤੇ ਦਈ ਆ, ਚਾਵਲ ਧਰੇ ਆ, ਬਣ ਲੈਣ ਤਾਂ ਫਿਰ ਦਿੰਨੀ ਤੁਹਾਨੂੰ।
ਹਾਂ ਆਇਆ ਬੜੀ ਖਪੀ ਖਪੀ ਲੱਗਣ ਡਈ ਆ, ਕੀ ਹੋਇਆ ਕੀ ਤੈਨੂੰ?
ਮੈਨੂੰ ਕੀ ਹੋਣਾ, ਮੈਨੂੰ ਕੁਛ ਨਹੀਂ ਹੋਇਆ।
ਆਹੋ।
ਦੱਸੋ ਤੁਸੀਂ ਕਿੱਧਰ ਆਏ ਜੀ?